ਦੋਸਤੋ, ਅਮਨਦੀਪ ਦੂਰ ਸ਼ਹਿਰ ਤੋਂ ਆਇਆ ਹੈ। ਇੰਜ ਲੱਗ ਰਿਹਾ ਹੈ ਕਿ ਜਿਵੇਂ ਉਸ ਦੀਆਂ ਅੱਖਾਂ ਦੇ ਵਿੱਚ ਜਨੂੰਨ ਹੋਵੇ। ਹਮੇਸ਼ਾ ਆਪਣੇ ਆਸ-ਪਾਸ ਦੇ ਲੋਕਾਂ ਨਾਲ ਘੁਲ ਮਿਲ ਕੇ ਰਹਿਣ ਵਾਲਾ ਅਮਨਦੀਪ ਆਪਣੇ ਮਾਸੀ ਦੇ ਮੁੰਡੇ ਨੂੰ ਆਖਦਾ ਹੈ ਕਿ ਬੜੇ ਦਿਨ ਹੋ ਗਏ ਤੇਰੇ ਕੋਲ ਆਏ ਨੂੰ, ਆਜਾ ਬਾਜ਼ਾਰ ਚੱਲਦੇ ਹਾਂ, ਕੁਝ ਘੁੰਮ ਕੇ ਆਉਂਦੇ ਹਾਂ। ਨਾਲੇ ਮੇਰੀ ਸ਼ਰਧਾ ਹੋ ਰਹੀ ਹੈ ਵੀ ਕਿਸੇ ਗਰੀਬ ਗਊ ਨੂੰ ਕੁਝ ਦਾਨ ਪੁੰਨ ਕਰਕੇ ਆਈਏ, ਕਿਸੇ ਮੰਦਰ ਮਸੀਤ ਗੁਰਦੁਆਰੇ ਦੇ ਵਿੱਚ ਕੁਝ ਚੜਾਵਾ ਚੜਾ ਕੇ ਆਈਏ। ਬੜੇ ਦਿਨ ਹੋ ਗਏ, ਸ਼ਾਇਦ ਜੋ ਮੇਰੇ ਨਾਲ ਮਾੜੇ ਕੰਮ ਹੋ ਰਹੇ ਹਨ, ਜੋ ਮੇਰੀ ਮਾੜੀ ਕਿਸਮਤ ਚੱਲ ਰਹੀ ਹੈ, ਉਹ ਬਦਲ ਜਾਵੇ। ਮਾਸੀ ਦਾ ਮੁੰਡਾ ਆਖਦਾ ਹੈ, ਕੋਈ ਗੱਲ ਨਹੀਂ, ਚੱਲੋ ਆਪਾਂ ਚੱਲਦੇ ਹਾਂ। ਬਾਜ਼ਾਰ ਦੀ ਚਕਾਚੌਂਧ ਉਹਨਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਇੰਜ ਲੱਗ ਰਿਹਾ ਹੈ ਜਿਵੇਂ ਅੱਜ ਸ਼ਾਮ ਦੀਵਾਲੀ ਦੀ ਰਾਤ ਹੋਵੇ। ਵੱਡਾ ਸ਼ਹਿਰ ਹੈ ਅਤੇ ਬੜੇ ਲੰਬੇ ਸਮੇਂ ਬਾਅਦ ਅਮਨਦੀਪ ਇਹੋ ਜਿਹੇ ਵੱਡੇ ਸ਼ਹਿਰ ਦੇ ਵਿੱਚ ਆਇਆ ਹੈ। ਇੱਥੇ ਚੱਪੇ ਚੱਪੇ ਤੇ ਕੁਝ ਭਿਖਾਰੀ ਹਨ। ਕਿਸੇ ਨੂੰ ਪੰਜ ਰੁਪਏ, ਕਿਸੇ ਨੂੰ ਦਸ ਰੁਪਏ ਦੇ ਕੇ ਅਮਨਦੀਪ ਉਹਨਾਂ ਦਾ ਆਸ਼ੀਰਵਾਦ ਲੈਂਦਾ ਹੈ ਤੇ ਸੋਚਦਾ ਹੈ ਵੀ ਮੈਂ ਕੋਈ ਬੜਾ ਚੰਗਾ ਕੰਮ ਕਰ ਰਿਹਾ ਹਾਂ। ਮਾਸੀ ਦੇ ਮੁੰਡੇ ਨੂੰ ਆਖਦਾ ਹੈ ਵੀ ਤੂੰ ਵੀ ਕੁਝ ਕਰ ਲੈ, ਤੂੰ ਵੀ ਕੁਝ ਪੁੰਨ ਖੱਟ ਲੈ। ਅੱਗੋਂ ਮਨਾ ਕਰ ਦਿੰਦਾ ਹੈ, ਮੈਂ ਤਾਂ ਐਵੇਂ ਹੀ ਠੀਕ ਹਾਂ, ਮੈਨੂੰ ਕਿਸੇ ਭਿਖਾਰੀ ਨੂੰ ਦੇ ਕੇ ਪੁੰਨ ਖੱਟਣ ਦੀ ਲੋੜ ਨਹੀਂ। ਅੱਗੋਂ ਵਜ੍ਹਾ ਪੁੱਛਦਾ ਹੈ ਤਾਂ ਕੋਈ ਗੱਲ ਨਹੀਂ, ਦੱਸ ਦਾਂਗਾ ਤੈਨੂੰ ਵਜ੍ਹਾ ਵੀ। ਵਜ੍ਹਾ ਦੀ ਕੀ ਗੱਲ ਹੈ, ਅੱਗੇ ਚੱਲ ਤੈਨੂੰ ਇੱਕ ਚੀਜ਼ ਦਿਖਾਉਂਦੇ ਹਾਂ। ਉਸੇ ਹੀ ਬਾਜ਼ਾਰ ਦੀ ਚਕਾਚੌਂਧ ਦੇ ਵਿੱਚ ਅੱਗੇ ਵੱਧਦੇ ਹਨ। ਕਈ ਭਿਖਾਰੀਆਂ ਦੇ ਟੋਲੇ ਆਉਂਦੇ ਹਨ। ਉਹਨਾਂ ਨੂੰ ਅਣਦੇਖਾ ਕਰ ਆਪਣੇ ਛੋਟੇ-ਛੋਟੇ ਕਦਮਾਂ ਨਾਲ ਬਾਜ਼ਾਰ ਨੂੰ ਝਾਕਦੇ ਹੋਏ, ਦੇਖਦੇ ਹੋਏ ਰੌਣਕ ਮੇਲਾ ਅੱਗੇ ਪਹੁੰਚ ਜਾਂਦੇ ਹਨ। ਅੱਜ ਉੱਥੇ ਇੱਕ ਭਿਖਾਰੀ ਬੈਠਾ ਹੈ। ਸਾਰੇ ਲੋਕ ਉਸ ਨੂੰ ਬਿਨਾਂ ਕੁਝ ਦਿੱਤੇ ਲੰਘ ਰਹੇ ਹਨ। ਜਿੱਥੇ ਆਸ-ਪਾਸ ਬੈਠੇ ਭਿਖਾਰੀਆਂ ਨੂੰ ਕੋਈ ਨਾ ਕੋਈ ਆਦਮੀ ਆ ਕੇ, ਕੋਈ ਨਾ ਕੋਈ ਔਰਤ ਆ ਕੇ ਕੁਝ ਨਾ ਕੁਝ ਦੇ ਕੇ ਜਾ ਰਹੀ ਹੈ। ਕਾਫੀ ਚਿਰ ਉੱਥੇ ਬੈਠੇ ਰਹਿਣ ਤੋਂ ਬਾਅਦ ਵੀ ਅਮਨਦੀਪ ਨੇ ਨੋਟ ਕੀਤਾ ਵੀ ਉਹ ਜਿਹੜਾ ਭਿਖਾਰੀ ਹੈ ਉਸ ਨੂੰ ਕੋਈ ਇੱਕ ਰੁਪਿਆ ਵੀ ਨਹੀਂ ਦੇ ਰਿਹਾ, ਸਗੋਂ ਸਾਰੇ ਜਣੇ ਉਸਦੇ ਕੋਲੋਂ ਲੰਘ ਕੇ ਉਸਨੂੰ ਲਾਹਨਤਾਂ ਪਾ ਰਹੇ ਹਨ, ਜਿਵੇਂ ਕਿ ਬਹੁਤ ਮਾੜੇ ਕੰਮ ਸਾਰੀ ਉਮਰ ਦੇ ਵਿੱਚ ਉਸਨੇ ਕੀਤੇ ਹੋਣ। ਉਹ ਬਜ਼ੁਰਗ ਭਿਖਾਰੀ ਅੱਜ ਇੱਥੇ ਆਪਣੇ ਕਰਮਾਂ ਦਾ ਫਲ ਭੋਗ ਰਿਹਾ ਹੈ। ਕੌਣ ਹੈ ਉਹ? ਆਪਣੇ ਮਾਸੀ ਦੇ ਮੁੰਡੇ ਨੂੰ ਪੁੱਛਦਾ ਹੈ, ਮੈਨੂੰ ਤੂੰ ਇੱਥੇ ਕਿਉਂ ਲੈ ਕੇ ਆਇਆ ਹੈ? ਕੀ ਵਜ੍ਹਾ ਹੈ? ਉਸ ਭਿਖਾਰੀ ਨੂੰ ਤੇਰਾ ਦਿਖਾਉਣ ਦਾ ਕੀ ਮਕਸਦ ਹੈ? ਆਖਿਰ ਇਹੋ ਜਿਹਾ ਕੀ ਕੀਤਾ ਹੈ ਉਸਨੇ ਵੀ ਉਸਨੂੰ ਨਾ ਤਾਂ ਕੋਈ ਦਾਨ ਪੁੰਨ ਕਰ ਰਿਹਾ ਹੈ ਤੇ ਨਾ ਹੀ ਉਸਦੇ ਵੱਲ ਕੋਈ ਦੇਖਣਾ ਪਸੰਦ ਕਰ ਰਿਹਾ ਹੈ। ਆਪਣੇ ਬੱਚਿਆਂ ਤੱਕ ਨੂੰ ਹਟਾਇਆ ਜਾ ਰਿਹਾ ਹੈ ਵੀ ਇਸਦੇ ਵੱਲ ਨਾ ਝਾਕੋ, ਬਹੁਤ ਮਾੜਾ ਬੰਦਾ ਹੈ। ਕੀ ਕੀਤਾ ਹੈ ਇਸਨੇ? ਕੀ ਵਜ੍ਹਾ ਹੈ ਜਿਹੜੇ ਕਰਮਾਂ ਦਾ ਫਲ ਭੋਗ ਰਿਹਾ ਹੈ? ਦੋਸਤੋ, ਆਖਿਰਕਾਰ ਉਸ ਭਿਖਾਰੀ ਦੀ ਉਹ ਕਹਾਣੀ ਸੁਣਾਉਂਦਾ ਹੈ ਜਿਸ ਨਾਲ ਅਮਨਦੀਪ ਦੀ ਜਿਹੜੀ ਜਗਿਆਸਾ ਹੈ, ਉਸਦੇ ਅੰਦਰ ਜੋ ਤੂਫਾਨ ਉੱਡ ਰਹੇ ਹਨ, ਉਹ ਠੰਡੇ ਹੋਣ ਵਾਲੇ ਹਨ। ਦੱਸਦਾ ਹੈ ਵੀ ਇਹ ਜਿਹੜਾ ਭਿਖਾਰੀ ਹੈ ਕਿਸੇ ਸਮੇਂ ਸ਼ਹਿਰ ਦਾ ਡੀਐਸਪੀ ਹੋਇਆ ਕਰਦਾ ਸੀ। ਕਿਸੇ ਸਮੇਂ ਇਸਦਾ ਨਾਮ ਸ਼ਹਿਰ ਵਿੱਚ ਬੋਲਿਆ ਕਰਦਾ ਸੀ। ਕਿਸੇ ਸਮੇਂ ਇਹ ਸਭ ਤੋਂ ਵੱਡਾ ਚਿੱਟੇ ਦੇ ਵਪਾਰ ਵਿੱਚ ਸ਼ਾਮਿਲ ਸੀ। ਸਾਰੇ ਪਾਸੇ ਇਸ ਦੀ ਚਰਚਾ ਸੀ। ਸਭ ਨੇਤੇ ਇਸ ਨਾਲ ਕੰਮ ਕਰਿਆ ਕਰਦੇ ਸਨ। ਇੰਨਾ ਪੈਸਾ ਕਿ ਸ਼ਾਇਦ ਅੱਗ ਲਗਾਇਆਂ ਨਹੀਂ ਮੁੱਕਦਾ। ਆਖਿਰ ਕੀ ਹੋਇਆ ਇਸ ਨੂੰ? ਅਮਨਦੀਪ ਨੇ ਜਗਿਆਸਾ ਭਰੀ ਆਵਾਜ਼ ਵਿੱਚ ਪੁੱਛਿਆ। ਅੱਗੋਂ ਇੱਕ ਕਮਾਲ ਦਾ ਉੱਤਰ ਆਉਂਦਾ ਹੈ, ਜਿਸ ਨੂੰ ਸੁਣ ਕੇ ਅਮਨਦੀਪ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਸ ਨੂੰ ਇੰਜ ਲੱਗਿਆ ਜਿਵੇਂ ਕੋਈ ਜ਼ਿੰਦਗੀ ਦੀ ਅਸਲ ਚੀਜ਼ ਅੱਜ ਉਸਦੇ ਸਾਹਮਣੇ ਆਈ ਹੋਵੇ। ਅਸਲ ਵਾਕਿਆ ਅੱਜ ਉਸ ਨੂੰ ਸੁਣਨ ਨੂੰ ਮਿਲਿਆ, ਜੋ ਕਿ ਸ਼ਾਇਦ ਕਦੇ ਉਸਨੇ ਸਿਰਫ ਕੰਨਾਂ ਨਾਲ ਸੁਣਿਆ ਸੀ, ਅੱਜ ਅੱਖਾਂ ਨਾਲ ਦੇਖਣ ਨੂੰ ਮਿਲ ਰਿਹਾ ਹੈ। ਆਖਿਰ ਕੀ ਸੀ ਉਸ ਡੀਐਸਪੀ ਦੀ ਕਹਾਣੀ? ਕਿਉਂ ਉਸ ਨੂੰ ਭੀਖ ਮੰਗਣ ਤੇ ਮਜਬੂਰ ਹੋਣਾ ਪਿਆ? ਕਿਉਂ ਲੋਕ ਉਸ ਨੂੰ ਦਾਨ ਪੁੰਨ ਕਰਨਾ ਵੀ ਪਸੰਦ ਨਹੀਂ ਕਰਦੇ? ਦੱਸਾਂਗੇ ਜੀ ਪੂਰੀ ਵੀਡੀਓ ਦੇ ਵਿੱਚ। ਇੱਕ ਮਾਮੂਲੀ ਜਿਹਾ ਪੁਲਿਸ ਅਫਸਰ ਜਿਸ ਦਾ ਨਾਮ ਗੁਰਜੰਟ ਸਿੰਘ ਹੈ। ਗੁਰਜੰਟ ਸਿੰਘ ਆਪਣੀ ਵਰਦੀ ਦੇ ਪ੍ਰਤੀ, ਆਪਣੇ ਆਪ ਦੇ ਪ੍ਰਤੀ ਬੜਾ ਵਫਾਦਾਰ ਹੈ। ਸ਼ੁਰੂ ਦੇ ਵਿੱਚ ਉਸਦੇ ਕੇਸ ਦਾੜ੍ਹੀ ਸਨ, ਲੇਕਿਨ ਹੌਲੀ ਹੌਲੀ ਉਸਨੇ ਵਰਦੀ ਦੇ ਰੋਹਬ ਵਿੱਚ ਆ ਕੇ ਆਪਣੇ ਆਪ ਨੂੰ ਉੱਚਾ ਦਿਖਾਉਣ ਦੇ ਲਈ, ਆਪਣੇ ਆਪ ਨੂੰ ਵੱਡਾ ਦਿਖਾਉਣ ਦੇ ਲਈ ਆਪਣੇ ਕੇਸ ਨਾਈ ਦੇ ਕੋਲ ਜਾ ਕੇ ਕਤਲ ਕਰਾ ਲਏ ਸਨ। ਬੜਾ ਮਾੜੇ ਕੰਮਾਂ ਦੇ ਵੱਲ ਵੱਧਦਾ ਜਾ ਰਿਹਾ ਸੀ। ਹੌਲੀ ਹੌਲੀ ਕਰਦਿਆਂ ਇਸਨੇ ਬਾਕੀ ਪੁਲਿਸ ਵਾਲਿਆਂ ਦੀ ਸੰਗਤ ਦੇ ਵਿੱਚ, ਬਾਕੀ ਆਪਣੇ ਵਰਗਿਆਂ ਦੀ ਸੰਗਤ ਦੇ ਵਿੱਚ ਸ਼ਰਾਬ ਪੀਣੀ, ਜੂਆ ਖੇਡਣਾ ਤੇ ਐਸੇ ਕੰਮ ਸ਼ੁਰੂ ਕਰ ਦਿੱਤੇ। ਹੁਣ ਇਹ ਰਿਸ਼ਵਤ ਲੈਣੋਂ ਬਾਜ਼ ਨਹੀਂ ਆਉਂਦਾ। ਜਿੱਥੇ ਵੀ ਇਸਦਾ ਹੱਥ ਲੱਗਦਾ ਹੈ, ਗੁਰਜੰਟ ਸਿੰਘ ਉੱਥੋਂ ਪੈਸੇ ਕਮਾ ਲੈਂਦਾ ਹੈ। ਇਸ ਚੀਜ਼ ਤੋਂ ਇਸਦੇ ਘਰ ਦੇ ਬੜੇ ਖਫਾ ਹਨ, ਖਾਸ ਕਰਕੇ ਇਸਦੀ ਪਤਨੀ ਰਾਣੀ। ਰਾਣੀ ਨੂੰ ਲੱਗਦਾ ਹੈ ਕਿ ਮਾੜੇ ਕੰਮਾਂ ਦਾ ਪੈਸੇ ਦਾ ਅੰਤ ਮਾੜਾ ਹੁੰਦਾ ਹੈ। ਬਹੁਤ ਸਮਝਾਉਂਦੀ ਹੈ ਵੀ ਤੂੰ ਪਹਿਲਾਂ ਤਾਂ ਗੁਰੂ ਸਾਹਿਬ ਦੀ ਨਿਸ਼ਾਨੀ ਕੇਸ ਕਤਲ ਕਰਾ ਲਏ ਹਨ, ਉਸ ਤੋਂ ਬਾਅਦ ਹੁਣ ਤੂੰ ਆਹ ਮਾੜੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਮੰਨ ਲਿਆ ਤੁਸੀਂ ਪੁਲਿਸ ਅਫਸਰ ਹੋ, ਤੁਹਾਡਾ ਰੋਹਬ ਹੈ, ਤੁਹਾਡੇ ਕੋਲ ਬਹੁਤ ਪੈਸਾ ਹੈ, ਬਹੁਤ ਤਰੀਕੇ ਹਨ ਕਾਲੇ ਪੈਸੇ ਕਮਾਉਣ ਦੇ, ਦੋ ਨੰਬਰ 'ਚ ਪੈਸਾ ਕਮਾਉਣ ਦੇ, ਲੇਕਿਨ ਫਿਰ ਵੀ ਰੱਬ ਤੋਂ ਡਰੋ। ਸਾਰੀ ਚੀਜ਼ਾਂ ਦਾ ਲੇਖਾ ਦੇਣਾ ਪੈਂਦਾ ਹੈ। ਰੱਬ ਸਭ ਕੁਝ ਦੇਖਦਾ ਹੈ। ਮੰਨ ਲਿਆ ਸਵਰਗ ਨਰਕ ਸ਼ਾਇਦ ਨਹੀਂ ਹੁੰਦੇ, ਲੇਕਿਨ ਫਿਰ ਵੀ ਲੇਖਾ ਤਾਂ ਦੇਣਾ ਪੈਂਦਾ ਹੈ। ਭਾਵੇਂ ਜ਼ਿੰਦਗੀ ਦੇ ਵਿੱਚ ਦੇਣਾ ਪਵੇ, ਭਾਵੇਂ ਕੋਈ ਚੀਜ਼ ਗਵਾ ਕੇ ਜਾਂ ਆਪਣਾ ਆਪ ਨੂੰ ਗਵਾ ਕੇ, ਕੁਝ ਨਾ ਕੁਝ ਤਾਂ ਭਰਨਾ ਹੀ ਪੈਂਦਾ ਹੈ। ਮਾੜੇ ਕੰਮਾਂ ਦਾ ਨਤੀਜਾ ਮਾੜਾ ਹੁੰਦਾ ਹੈ। ਨਹੀਂ ਮੰਨਦਾ ਗੁਰਜੰਟ ਸਿੰਘ, ਆਪਣੀ ਪਤਨੀ ਨੂੰ ਮਾਰਨ ਕੁੱਟਣ ਲੱਗ ਜਾਂਦਾ ਹੈ ਤੇ ਉਸ ਤੇ ਅੱਤਿਆਚਾਰ ਕਰਦਾ ਹੈ। ਮੈਨੂੰ ਸਿਖਾਉਂਦੀ ਹੈ, ਮੈਂ ਇਸ ਘਰ ਦਾ ਮਾਲਕ ਹਾਂ, ਘਰ ਤੇ ਸਿਰਫ ਮੇਰੀ ਚੱਲਣੀ ਚਾਹੀਦੀ ਹੈ। ਮੈਂ ਇਸ ਸ਼ਹਿਰ ਦਾ ਪੁਲਿਸ ਵਾਲਾ ਹਾਂ, ਮੈਂ ਇਸ ਸ਼ਹਿਰ ਦਾ ਅਫਸਰ ਹਾਂ, ਮੇਰੀ ਗੱਲ ਨਹੀਂ ਸੁਣੇਗੀ ਤਾਂ ਦੇਖ ਲੈ, ਫਿਰ ਆਪਣੇ ਦੋਵਾਂ ਦਾ ਇਕੱਠਾ ਰਹਿਣਾ ਮੁਸ਼ਕਲ ਹੋ ਜਾਵੇਗਾ। ਰਾਣੀ ਆਪਣੇ ਘਰ ਵਾਲੇ ਦੀ ਗੱਲ ਮੰਨਦੀ ਹੈ, ਉਸ ਨੂੰ ਸਮਝਾਉਣ ਦੀ ਕੋਸ਼ਿਸ਼ਾਂ ਕਰਦੀ ਹੈ, ਲੇਕਿਨ ਫਿਰ ਵੀ ਚਲੋ ਕੋਈ ਗੱਲ ਨਹੀਂ, ਰੱਬ ਦਾ ਭਾਣਾ ਮੰਨ ਕੇ ਮੰਨ ਲੈਂਦੀ ਹੈ। ਜੋ ਉਸਦੀ ਕਿਸਮਤ ਦੇ ਵਿੱਚ ਲਿਖਿਆ ਹੈ ਠੀਕ ਹੈ। ਫਿਰ ਵੀ ਉਸਦੀ ਇਸ ਗੱਲ ਤੇ ਹਮੇਸ਼ਾ ਆਪਣੇ ਘਰ ਵਾਲੇ ਗੁਰਜੰਟ ਸਿੰਘ ਨਾਲ ਲੜਾਈ ਹੁੰਦੀ ਹੈ ਵੀ ਤੂੰ ਸੁਧਰ ਜਾ, ਨਹੀਂ ਮੰਨਦਾ ਤੇ ਆਪਣੇ ਆਪ ਦੇ ਵਿੱਚ ਮਸਤ ਰਹਿੰਦਾ ਹੈ। ਆਪਣੇ ਨਸ਼ੇੜੀ ਦੋਸਤਾਂ ਦੇ ਨਾਲ, ਨਸ਼ੇੜੀ ਯਾਰਾਂ ਦੇ ਨਾਲ ਘੁੰਮਦਾ ਰਹਿੰਦਾ ਹੈ। ਦੋਸਤੋ, ਇਸੇ ਤਰ੍ਹਾਂ ਚੱਲ ਰਿਹਾ ਹੈ। ਇੱਕ ਦਿਨ ਅਚਾਨਕ ਜੂਨ ਦੇ ਮਹੀਨੇ ਦੇ ਵਿੱਚ ਉਸਦੀ ਮੁਲਾਕਾਤ ਰਾਣੇ ਦੇ ਨਾਲ ਹੁੰਦੀ ਹੈ। ਰਾਣਾ ਵੱਡਾ ਅਪਰਾਧੀ ਹੈ, ਚਿੱਟੇ ਦਾ ਵਪਾਰੀ ਹੈ ਤੇ ਪੰਜਾਬ ਦੇ ਸ਼ੁਰੂਆਤੀ ਡਰੱਗ ਡੀਲਰਾਂ ਦੇ ਵਿੱਚੋਂ ਇੱਕ ਹੈ, ਨਸ਼ਾ ਵਪਾਰੀਆਂ ਦੇ ਵਿੱਚੋਂ ਇੱਕ ਹੈ। ਅੱਜ ਉਸ ਨੂੰ ਮਿਲਦਾ ਹੈ। ਇੱਕ ਗੁਪਤ ਮੀਟਿੰਗ ਕਿਸੇ ਇਲਾਕੇ ਦੇ ਵਿੱਚ ਰੱਖੀ ਜਾਂਦੀ ਹੈ। ਬੜਾ ਹਨੇਰਾ ਹੈ ਚਾਰੇ ਪਾਸੇ, ਕੁੱਤੇ ਭੌਂਕ ਰਹੇ ਹਨ, ਕਿਰਲੀਆਂ ਦੀ ਆਵਾਜ਼ ਸੁਣੀ ਜਾ ਰਹੀ ਹੈ। ਬੜੇ ਭੈ ਵਾਲਾ ਮਾਹੌਲ ਹੈ ਚਾਰੇ ਪਾਸੇ। ਗਨਮੈਨ ਰਾਣੇ ਦੇ ਉੱਥੇ ਖੜੇ ਹਨ ਤੇ ਵਿਚਕਾਰ ਰਾਣਾ ਤੇ ਗੁਰਜੰਟ ਸਿੰਘ ਬੈਠਾ ਹੈ। ਗੁਰਜੰਟ ਸਿੰਘ ਨੇ ਆਪਣੀ ਵਰਦੀ ਨਹੀਂ ਪਾ ਰੱਖੀ, ਸਾਦੇ ਕੱਪੜਿਆਂ ਦੇ ਵਿੱਚ ਹੈ। ਮੀਟਿੰਗ ਦਾ ਸਿੱਟਾ ਨਿਕਲਦਾ ਹੈ ਵੀ ਰਾਣਾ ਗੁਰਜੰਟ ਨੂੰ ਆਖਦਾ ਹੈ ਵੀ ਸਾਡੀ ਮਦਦ ਕਰ, ਅਸੀਂ ਤੇਰਾ ਪ੍ਰਮੋਸ਼ਨ ਕਰਵਾ ਦੇਵਾਂਗੇ, ਤੈਨੂੰ ਵੱਡੇ ਤੋਂ ਵੱਡਾ ਅਫਸਰ ਬਣਾ ਦੇਵਾਂਗੇ, ਬਦਲੇ ਦੇ ਵਿੱਚ ਸਾਨੂੰ ਪੁਲਿਸ ਪ੍ਰੋਟੈਕਸ਼ਨ ਚਾਹੀਦੀ ਹੈ। ਗੁਰਜੰਟ ਕਹਿ ਦਿੰਦਾ ਹੈ ਕਿ ਮੈਂ ਤੇਰੀ ਗੁਲਾਮੀ ਕਿਉਂ ਕਰਾਂ, ਤੇਰੇ ਕੋਲ ਹੈ ਵੀ ਕੀ ਆ ਮੇਰੇ ਵਾਸਤੇ? ਮੈਂ ਪੁਲਿਸ ਅਫਸਰ ਹਾਂ, ਇੱਥੋਂ ਦਾ ਰਾਜਾ ਹਾਂ ਤੇ ਇੱਥੇ ਮੇਰੀ ਚੱਲੇਗੀ। ਇਸ ਇਲਾਕੇ ਦੇ ਵਿੱਚ ਮੇਰੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ। ਤੂੰ ਗੱਲ ਕਿਹੜੀ ਕਰਦਾ ਹੈ? ਮੈਂ ਨਹੀਂ ਤੇਰਾ ਸਾਥ ਦਿੰਦਾ, ਜਾਂ ਕੀ ਕਰ ਲਏਗਾ? ਅੱਗੋਂ ਇੱਕ ਭਰੀ ਹੋਈ ਬੋਰੀ ਉੱਥੇ ਰੱਖੀ ਜਾਂਦੀ ਹੈ, ਵਿੱਚੋਂ ਨੋਟਾਂ ਦੀਆਂ ਗੱਦੀਆਂ ਨਿਕਲਦੀਆਂ ਹਨ। ਐਨੇ ਨੋਟ ਦੇਖ ਕੇ ਗੁਰਜੰਟ ਦਾ ਦਿਮਾਗ ਹਿੱਲ ਜਾਂਦਾ ਹੈ। ਉਸ ਨੂੰ ਲੱਗਦਾ ਹੈ ਜਿਵੇਂ ਕਿ ਉਹ ਕੋਈ ਸੁਪਨਾ ਦੇਖ ਰਿਹਾ ਹੈ। ਇੰਜ ਲੱਗਦਾ ਹੈ ਜਿਵੇਂ ਕਿ ਸ਼ਾਇਦ ਅੱਜ ਉਸਨੂੰ ਉਸਦਾ ਰੱਬ ਮਿਲ ਗਿਆ ਹੋਵੇ। ਲੱਖਾਂ ਰੁਪਏ ਉਸ ਜ਼ਮਾਨੇ ਦੇ ਵਿੱਚ ਇਕੱਠਿਆਂ ਦੇਖ ਕੇ ਉਸਨੂੰ ਲੱਗਿਆ ਜਿਵੇਂ ਉਸਨੇ ਕੋਈ ਜੰਗ ਜਿੱਤ ਲਈ ਹੋਵੇ। ਰਾਣੇ ਦੇ ਪੈਰਾਂ ਵਿੱਚ ਡਿੱਗ ਜਾਂਦਾ ਹੈ। ਮਾਲਕੋ, ਜਿਵੇਂ ਤੁਸੀਂ ਕਹੋਗੇ ਉਵੇਂ ਠੀਕ ਹੈ, ਮੈਨੂੰ ਤਾਂ ਮਾਇਆ ਚਾਹੀਦੀ ਹੈ। ਤੁਸੀਂ ਮੇਰਾ ਧਿਆਨ ਰੱਖੋਗੇ, ਮੈਂ ਤੁਹਾਡਾ ਰੱਖਾਂਗਾ। ਇਸੇ ਤਰ੍ਹਾਂ ਆਪਣੀ ਚੱਲਦੀ ਰਹੇਗੀ, ਬਸ ਮੇਰਾ ਧਿਆਨ ਜ਼ਰੂਰ ਰੱਖਣਾ, ਮੇਰੀ ਵਰਦੀ ਤੇ ਕੋਈ ਆਂਚ ਨਾ ਆਵੇ। ਰਾਣਾ ਹਾਮੀ ਭਰ ਦਿੰਦਾ ਹੈ। ਦੋਵੇਂ ਗਲੇ ਮਿਲਦੇ ਹਨ ਵੀ ਹੁਣ ਦੋਵੇਂ ਬਿਜ਼ਨਸ ਦੇ ਵਿੱਚ ਪਾਰਟਨਰ ਹੋ ਗਏ ਹਨ। ਰਾਣਾ ਪੰਜਾਬ ਦੇ ਵਿੱਚ ਨਸ਼ਾ ਫੈਲਾਵੇਗਾ, ਬਦਲੇ ਦੇ ਵਿੱਚ ਗੁਰਜੰਟ ਸਿੰਘ ਨੂੰ ਨਾਲੇ ਤਾਂ ਪ੍ਰਮੋਸ਼ਨ ਮਿਲਣਗੇ, ਨਾਲੇ ਰਾਣੇ ਦੇ ਵੱਲੋਂ ਮੋਟੇ ਗੱਫੇ ਪ੍ਰਸਾਦ ਦੇ ਮਿਲਿਆ ਕਰਨਗੇ। ਰਾਣੇ ਤੋਂ ਗੁਰਜੰਟ ਬੜਾ ਖੁਸ਼ ਸੀ। ਚਲੋ ਦੋਵਾਂ ਦੀ ਵਧੀਆ ਨਿਭਦੀ ਹੈ। ਹੁਣ ਚਿੱਟੇ ਦੇ ਵਪਾਰ ਦੇ ਵਿੱਚ ਰਾਣੇ ਤੇ ਗੁਰਜੰਟ ਦਾ ਪੂਰਾ ਪਰਚਮ ਅੱਧੇ ਪੰਜਾਬ ਦੇ ਉੱਪਰ ਲਹਿਰਾ ਰਿਹਾ ਸੀ। ਗੁਰਜੰਟ ਆਪਣੀਆਂ ਜਾਣਕਾਰੀਆਂ ਦੇ ਰਾਹੀਂ ਬਾਕੀ ਜੋ ਇਲਾਕੇ ਹਨ, ਉਹਨਾਂ ਦੇ ਜੋ ਪੁਲਿਸ ਅਫਸਰ ਹਨ, ਉਹਨਾਂ ਨਾਲ ਮਿਲ ਕੇ ਉੱਥੋਂ ਤੱਕ ਪੈਸਾ ਪਹੁੰਚਾਉਂਦਾ ਹੈ। ਸਾਰੇ ਜਣੇ ਖੁਸ਼ ਹਨ, ਸਭ ਲੋਕਾਂ ਨੂੰ ਵਧੀਆ ਲੱਗ ਰਿਹਾ ਹੈ। ਇੱਧਰ ਮਾੜਾ ਦੌਰ ਆਉਂਦਾ ਹੈ। ਮਾੜੇ ਦੌਰ ਦੇ ਵਿੱਚ ਵੀ ਗੁਰਜੰਟ ਨਹੀਂ ਸੁਧਰਦਾ। ਉਹ ਉਹਨਾਂ ਝੂਠੇ ਮੁਕਾਬਲਿਆਂ ਦੇ ਵਿੱਚ, ਝੂਠੇ ਕਤਲੇਆਮ ਦੇ ਵਿੱਚ ਵੀ ਰਲ ਜਾਂਦਾ ਹੈ, ਜਿਨ੍ਹਾਂ ਦੇ ਨਾਲ ਸਿੱਖਾਂ ਦੇ ਉੱਪਰ ਬਹੁਤ ਮਾੜੇ ਹਾਲਾਤ ਹੋਏ ਸਨ। ਲੇਕਿਨ ਫਿਰ ਵੀ ਗੁਰਜੰਟ ਆਪਣੇ ਵਪਾਰ ਨੂੰ ਲੈ ਕੇ ਬਹੁਤ ਸੀਰੀਅਸ ਸੀ। ਕਦੇ ਵੀ ਉਸਨੂੰ ਕੋਈ ਅੜਚਣ ਲੱਗਦੀ ਵੀ ਇਹ ਸਾਡਾ ਪਰਦਾਫਾਸ਼ ਕਰਨਾ ਚਾਹੁੰਦਾ ਹੈ, ਇਹ ਸਾਡੇ ਵਪਾਰ ਦੇ ਖਿਲਾਫ ਬੋਲ ਰਿਹਾ ਹੈ, ਜੋ ਸਾਡਾ ਨਸ਼ੇ ਦਾ ਵਪਾਰ ਹੈ ਇਸ ਨੂੰ ਉਡਾਉਣਾ ਚਾਹੁੰਦਾ ਹੈ। ਗੁਰਜੰਟ ਉਹਨਾਂ ਦੇ ਖਿਲਾਫ ਐਕਸ਼ਨ ਲੈਂਦਾ ਹੈ, ਉਹਨਾਂ ਨੂੰ ਝੂਠੇ ਮੁਕਾਬਲਿਆਂ ਦੇ ਵਿੱਚ ਮਰਵਾ ਦਿੰਦਾ ਹੈ ਜਾਂ ਫਿਰ ਉਹਨਾਂ ਦੇ ਖਿਲਾਫ ਕੋਈ ਜਾਂਚ ਬਿਠਾ ਕੇ ਉਹਨਾਂ ਨੂੰ ਅੰਦਰ ਕਰਵਾ ਦਿੰਦਾ ਹੈ। ਦੋਸਤੋ, ਇਸੇ ਤਰ੍ਹਾਂ ਚੱਲ ਰਿਹਾ ਸੀ। ਆਸ-ਪਾਸ ਕੋਈ ਵੀ ਨਹੀਂ ਸੀ ਜੋ ਗੁਰਜੰਟ ਦਾ ਮੁਕਾਬਲਾ ਕਰ ਸਕੇ। ਆਸ-ਪਾਸ ਸਭ ਲੋਕ ਵਿਕੇ ਸਨ, ਸਭ ਲੋਕ ਉਸਦੇ ਤਲਵੇ ਚੱਟਦੇ ਸਨ, ਕਿਉਂਕਿ ਸਾਰਿਆਂ ਪਾਸੇ ਮੋਟੇ ਪੈਸਿਆਂ ਦੇ ਗੱਫੇ ਪਹੁੰਚ ਰਹੇ ਸਨ। ਗੁਰਜੰਟ ਦੀਆਂ ਸਭ ਤੋਂ ਸ਼ਾਨਦਾਰ ਕੋਠੀਆਂ ਬਣ ਚੁੱਕੀਆਂ ਸਨ, ਸਭ ਤੋਂ ਸ਼ਾਨਦਾਰ ਉਸਦੇ ਘਰ ਗੱਡੀਆਂ ਸਨ। ਵੱਡੇ ਵੱਡੇ ਨੇਤੇ ਉਸਦੇ ਘਰ ਆਉਂਦੇ ਹਨ, ਉਸਨੂੰ ਵਧਾਈਆਂ ਦਿੰਦੇ ਹਨ ਤੇ ਉਸਦੇ ਥੱਲੇ ਕੰਮ ਕਰਦੇ ਹਨ, ਕਿਉਂਕਿ ਵੱਡੇ ਵਪਾਰ ਦਾ ਉਹ ਲੀਡਰਾਂ ਦੇ ਵਿੱਚੋਂ ਇੱਕ ਹੈ। ਰਾਣੇ ਦੇ ਬਰਾਬਰ ਬੈਠਦਾ ਹੈ, ਜੋ ਵੀ ਫੈਸਲਾ ਹੈ ਰਾਣਾ ਗੁਰਜੰਟ ਨੂੰ ਪੁੱਛ ਕੇ ਕਰਦਾ ਹੈ। ਦੋਸਤੋ, ਇਸੇ ਤਰ੍ਹਾਂ ਚੱਲ ਰਿਹਾ ਸੀ। ਸਭ ਤੋਂ ਜ਼ਿਆਦਾ ਦੁਖੀ ਇਸ ਕੰਮ ਤੋਂ ਰਾਣੀ ਹੈ। ਉਸਨੂੰ ਨਹੀਂ ਪਸੰਦ ਇਹ ਜੋ ਜੇਲ੍ਹਾਂ ਵਰਗੀਆਂ ਕੋਠੀਆਂ ਹਨ, ਇਹ ਜੋ ਮਹਿੰਗੀਆਂ ਆਲੀਸ਼ਾਨ ਗੱਡੀਆਂ ਹਨ, ਇਹ ਜੋ ਚੱਕਾਚੌਂਧ ਹੈ, ਉਸਨੂੰ ਨਹੀਂ ਭਾਉਂਦੀ। ਉਹ ਗੁਰਸਿੱਖ ਲੜਕੀ ਸੀ, ਉਸਨੇ ਤਾਂ ਇੱਕ ਗੁਰਸਿੱਖ ਆਦਮੀ ਨਾਲ ਵਿਆਹ ਕਰਾਇਆ ਸੀ। ਉਹ ਤਾਂ ਉਸਦੀ ਮਾੜੀ ਕਿਸਮਤ ਹੈ ਵੀ ਉਸਨੇ ਕੇਸ ਕਤਲ ਕਰਵਾ ਲਏ। ਉਹ ਅੱਜ ਵੱਡਾ ਚਿੱਟੇ ਦਾ ਵਪਾਰੀ ਬਣ ਚੁੱਕਿਆ ਹੈ। ਅੱਜ ਉਸਦਾ ਜਿਹੜਾ ਕੋਈ ਵਾਲੀ ਵਾਰਸ ਨਹੀਂ ਬਚਿਆ, ਕੋਈ ਈਮਾਨ ਧਰਮ ਨਹੀਂ ਹੈ, ਸਭ ਬਸ ਪੈਸੇ ਪਿੱਛੇ ਕਰ ਰਿਹਾ ਹੈ। ਪੈਸੇ ਪਿੱਛੇ ਲੋਕਾਂ ਨੂੰ ਮਰਵਾਉਂਦਾ ਹੈ, ਪੈਸੇ ਪਿੱਛੇ ਆਪਣਾ ਈਮਾਨ ਤੱਕ ਵੇਚ ਦਿੱਤਾ ਹੈ। ਦੋਸਤੋ, ਰਾਣੀ ਬਹੁਤ ਸਮਝਾਉਂਦੀ ਹੈ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਤੇ ਵਿਦੇਸ਼ ਦੇ ਵਿੱਚ ਚਲੀ ਜਾਂਦੀ ਹੈ। ਸਭ ਨਾਤੇ ਰਿਸ਼ਤੇ ਤੋੜ ਦਿੰਦੀ ਹੈ ਵੀ ਤੂੰ ਮੇਰਾ ਕੁਝ ਨਹੀਂ ਲੱਗਦਾ, ਤੇਰੇ ਇਸ ਕਾਲੇ ਧੰਦਿਆਂ ਤੋਂ ਮੈਂ ਅੱਕ ਚੁੱਕੀ ਹਾਂ, ਮੈਨੂੰ ਪਤਾ ਹੈ ਇਸ ਦਾ ਨਤੀਜਾ ਮਾੜਾ ਨਿਕਲਣਾ ਹੈ। ਮੈਂ ਹੁਣ ਅੱਜ ਤੋਂ ਬਾਅਦ ਤੇਰੀ ਕੁਝ ਨਹੀਂ ਲੱਗਦੀ, ਇਹ ਬੱਚੇ ਤੇਰੇ ਕੁਝ ਨਹੀਂ ਹਨ। ਮੈਂ ਨਹੀਂ ਚਾਹੁੰਦੀ ਵੀ ਤੇਰੇ ਮਾੜੇ ਕੰਮਾਂ ਦਾ ਅਸਰ ਇਹਨਾਂ ਤੇ ਪਵੇ। ਇਹਨਾਂ ਨੂੰ ਮੈਂ ਬਾਹਰ ਲੈ ਕੇ ਜਾ ਰਹੀ ਹਾਂ ਤੇ ਤੇਰਾ ਪਰਛਾਵਾਂ ਵੀ ਇਹਨਾਂ ਤੇ ਪੈਣ ਨਹੀਂ ਦੇਣਾ। ਦੋਸਤੋ, ਗੁਰਜੰਟ ਪੈਸੇ ਦੇ ਵਿੱਚ ਇੰਨਾ ਅੰਨ੍ਹਾ ਹੋ ਚੁੱਕਿਆ ਸੀ, ਉਸ ਨੂੰ ਸਮਝ ਨਹੀਂ ਲੱਗਦੀ ਵੀ ਮੈਂ ਕਰ ਕੀ ਰਿਹਾ ਹਾਂ, ਮੇਰੇ ਵਾਸਤੇ ਚੰਗਾ ਕੀ ਹੈ, ਮਾੜਾ ਕੀ ਹੈ, ਕਿਉਂਕਿ ਉਹ ਵੀ ਇੱਕ ਪਿਤਾ ਹੈ। ਉਸਦੇ ਬੱਚੇ ਉਸ ਨੂੰ ਛੱਡ ਕੇ ਚਲੇ ਗਏ ਸਨ, ਉਸਦੀ ਪਤਨੀ ਉਸ ਨੂੰ ਛੱਡ ਕੇ ਚਲੀ ਗਈ ਹੈ। ਉਹ ਫਿਰ ਵੀ ਆਪਣੇ ਕੰਮਾਂ ਤੋਂ ਬਾਜ਼ ਨਹੀਂ ਆਉਂਦਾ। ਰੱਬ ਵੱਲੋਂ ਇੰਨਾ ਝਟਕਾ ਮਿਲਣ ਤੋਂ ਬਾਅਦ, ਇਹ ਜੋ ਟ੍ਰੇਲਰ ਮਿਲਣ ਤੋਂ ਬਾਅਦ ਵੀ ਨਹੀਂ ਸਮਝਦਾ। ਉਸਨੂੰ ਲੱਗਦਾ ਹੈ ਵੀ ਮੈਂ ਜਿੱਤ ਰਿਹਾ ਹਾਂ, ਇਹ ਸਭ ਮੇਰੇ ਤੋਂ ਮੱਚਦੇ ਹਨ, ਮੇਰੀ ਤਰੱਕੀ ਇਹਨਾਂ ਤੋਂ ਜਰੀ ਨਹੀਂ ਜਾਂਦੀ। ਉਸ ਦੌਰ ਦਾ ਅੰਤ ਹੋਣਾ ਸੀ। ਹਰ ਰਾਤ ਤੋਂ ਬਾਅਦ ਇੱਕ ਸਵੇਰ ਚੜ੍ਹਦੀ ਹੈ। ਹਰ ਮਾੜੇ ਕੰਮ ਦਾ ਅੰਤ ਚੰਗਾ ਨਹੀਂ ਹੁੰਦਾ, ਹਰ ਮਾੜੇ ਕੰਮ ਦਾ ਅੰਤ ਮਾੜਾ ਹੁੰਦਾ ਹੈ। ਗੁਰਜੰਟ ਸਿੰਘ ਦਾ ਦੌਰ ਖਤਮ ਹੋਣ ਵਾਲਾ ਸੀ ਤੇ ਕਈ ਇਮਾਨਦਾਰ ਅਫਸਰ ਪੁਲਿਸ ਮਹਿਕਮੇ ਦੇ ਵਿੱਚ ਆ ਚੁੱਕੇ ਸਨ ਤੇ ਹੁਣ ਗੁਰਜੰਟ ਸਿੰਘ ਨੂੰ ਠੱਲ ਪਾਉਣਾ ਚਾਹੁੰਦੇ ਸਨ, ਕਿਉਂਕਿ ਇਸ ਦੇ ਕਰਕੇ ਲਗਭਗ ਅੱਧੇ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਚਿੱਟਾ ਸ਼ਰੇਆਮ ਵਿਕ ਰਿਹਾ ਹੈ। ਇਸ ਦੇ ਰਾਜ ਵਿੱਚ ਕੋਈ ਵੀ ਸੁਖੀ ਨਹੀਂ ਹੈ। ਇਸ ਦੇ ਖਿਲਾਫ ਜਾਂਚ ਬਿਠਾਉਂਦੇ ਹਨ, ਉੱਪਰੋਂ ਆਰਡਰ ਕਰਵਾਏ ਜਾਂਦੇ ਹਨ। ਹਾਲਾਂਕਿ ਉਹਨਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਉੱਤੋਂ ਲੈ ਕੇ ਥੱਲੇ ਤੱਕ ਸਭ ਨੇਤੇ, ਸਭ ਅਫਸਰ ਗੁਰਜੰਟ ਦੇ ਇਸ ਕਾਲੇ ਰਾਜ ਦੇ ਵਿੱਚ ਲੁਕੇ ਸਨ। ਰਾਣਾ ਗੁਜ਼ਰ ਚੁੱਕਿਆ ਹੈ। ਰਾਣੇ ਦੀ ਮੌਤ ਇੱਕ ਮੁਕਾਬਲੇ ਦੇ ਵਿੱਚ, ਆਪਸੀ ਲੜਾਈ ਦੇ ਵਿੱਚ ਹੋ ਚੁੱਕੀ ਹੈ। ਹੁਣ ਵਿਚਾਰਾ ਇਕੱਲਾ ਰਹਿ ਚੁੱਕਿਆ ਹੈ। ਰਾਣੇ ਦੇ ਜੋ ਚੇਲੇ ਸਨ, ਆਪਸ ਦੇ ਵਿੱਚ ਲੜ ਕੇ ਮਰ ਮਰਾ ਗਏ ਸਨ। ਇਕੱਲਾ ਹੈ, ਇਕੱਲੇ ਨੇ ਹੀ ਸਾਰੇ ਬਿਜ਼ਨਸ ਨੂੰ ਸੰਭਾਲ ਰੱਖਿਆ ਹੈ। ਇਕੱਲਾ ਸਾਰੇ ਪੰਜਾਬ ਦੇ ਵਿੱਚ ਚਿੱਟਾ ਵੇਚ ਰਿਹਾ ਹੈ, ਸਾਰੇ ਬਿਜ਼ਨਸ ਦਾ ਇਕੱਲਾ ਮਾਲਕ ਹੈ। ਇਸ ਦੇ ਕਾਰਨ ਉਸ ਦੀਆਂ ਨੀਂਦਾਂ ਉੱਡ ਚੁੱਕੀਆਂ ਹਨ। ਰਾਤ ਨੂੰ ਸੌਂਦਾ ਨਹੀਂ ਹੈ। ਇਹ ਟੈਨਸ਼ਨ ਲੱਗੀ ਰਹਿੰਦੀ ਹੈ ਵੀ ਜੋ ਮਾਲ ਹੈ ਸਹੀ ਤਰੀਕੇ ਨਾਲ ਆਇਆ ਹੈ ਜਾਂ ਨਹੀਂ, ਸਹੀ ਤਰੀਕੇ ਨਾਲ ਪਹੁੰਚਿਆ ਹੈ ਜਾਂ ਨਹੀਂ, ਉਸ ਨੂੰ ਕੋਈ ਦਿੱਕਤਾਂ ਤਾਂ ਨਹੀਂ ਹੋਈਆਂ, ਮਾਲ ਸਹੀ ਹੈ ਜਾਂ ਫਿਰ ਕਿਸੇ ਪੁਲਿਸ ਅਫਸਰ ਨੇ ਕਿਸੇ ਪੁਲਿਸ ਮਹਿਕਮੇ ਦੇ ਵਿੱਚ ਕਿਸੇ ਨੇ ਰੋਕ ਤਾਂ ਨਹੀਂ ਲਿਆ। ਦੋਸਤੋ, ਸਾਰੀ ਰਾਤ ਨਹੀਂ ਸੌਂਦਾ, ਜਾਗਦਾ ਰਹਿੰਦਾ ਹੈ। ਟੈਨਸ਼ਨਾਂ ਨੇ ਉਸ ਨੂੰ ਖਾ ਰੱਖਿਆ ਹੈ। ਉਸ ਦਾ ਚਿਹਰਾ ਦੇਖ ਕੇ ਆਰਾਮ ਨਾਲ ਕੋਈ ਦੱਸ ਸਕਦਾ ਹੈ ਵੀ ਉਹ ਬਿਲਕੁਲ ਦਿਮਾਗੀ ਤੌਰ ਤੇ ਬਿਮਾਰ ਹੋ ਚੁੱਕਿਆ ਹੈ। ਇਸ ਦਾ ਈਮਾਨ ਧਰਮ ਨਹੀਂ ਹੈ, ਇਹ ਤਾਂ ਬਸ ਹੁਣ ਪੈਸਾ ਕਮਾਉਣਾ ਚਾਹੁੰਦਾ ਹੈ। ਪੈਸੇ ਨੇ ਉਸ ਨੂੰ ਇੰਨਾ ਅੰਨ੍ਹਾ ਕਰ ਰੱਖਿਆ ਹੈ। ਦੋਸਤੋ, ਸਮਾਂ ਬੀਤਦਾ ਹੈ ਤੇ ਜਾਂਚਾਂ ਤੇਜ਼ ਹੋ ਜਾਂਦੀਆਂ ਨੇ। ਕਈ ਪਾਸੇ ਗੁਰਜੰਟ ਦੇ ਬੰਦੇ ਫੜੇ ਜਾ ਚੁੱਕੇ ਸੀ, ਅੰਦਰ ਹੋ ਚੁੱਕੇ ਸੀ। ਉਸ ਦਾ ਵਪਾਰ ਹੌਲੀ-ਹੌਲੀ ਔਖਾ ਹੋ ਰਿਹਾ ਸੀ। ਪੰਜਾਬ ਦੇ ਵਿੱਚ ਕਈ ਹੋਰ ਵਪਾਰੀ ਗੁਰਜੰਟ ਨੂੰ ਟੱਕਰ ਦੇਣ ਵਾਲੇ ਉੱਥੇ ਆ ਚੁੱਕੇ ਸਨ। ਉਹਨਾਂ ਨੂੰ ਪਰੇਸ਼ਾਨੀ ਹੈ ਕਿਉਂਕਿ ਗੁਰਜੰਟ ਲਗਭਗ ਸਾਰੇ ਪਾਸੇ ਆਪ ਹੀ ਵੇਚ ਰਿਹਾ ਹੈ। ਉਹਨਾਂ ਦਾ ਬਾਜ਼ਾਰ ਘਟ ਰਿਹਾ ਹੈ। ਅੱਗੇ ਜੋ ਨਸ਼ੇੜੀ ਹਨ, ਉਹ ਬਾਕੀਆਂ ਤੇ ਭਰੋਸਾ ਨਹੀਂ ਕਰਦੇ, ਗੁਰਜੰਟ ਦਾ ਮਾਲ ਲੈ ਕੇ ਖੁਸ਼ ਹਨ। ਦੋਸਤੋ, ਗੁਰਜੰਟ ਨੂੰ ਪਾਸੇ ਲਗਾਉਣਾ ਚਾਹੁੰਦੇ ਨੇ। ਉਸ ਦੇ ਖਿਲਾਫ ਨੇਤਿਆਂ ਨੂੰ ਪੈਸੇ ਦੇ ਕੇ ਜਾਂਚਾਂ ਬਿਠਾਉਂਦੇ ਨੇ। ਗੁਰਜੰਟ ਆਪਣੇ ਹੀ ਜਾਲਾਂ ਦੇ ਵਿੱਚ ਫਸਦਾ ਜਾ ਰਿਹਾ ਹੈ। ਹੌਲੀ-ਹੌਲੀ ਕਰਦਿਆਂ ਜਾਂਚਾਂ ਤੇਜ਼ ਹੋ ਜਾਂਦੀਆਂ ਨੇ। ਅੰਤ ਦੇ ਵਿੱਚ ਗੁਰਜੰਟ ਸਿੰਘ ਜੇਲ੍ਹ ਦੇ ਵਿੱਚ ਹੁੰਦਾ ਹੈ। ਉਸ ਨੂੰ ਲਗਭਗ ਛੇ ਤੋਂ ਸੱਤ ਸਾਲ ਦੀ ਜੇਲ੍ਹ ਉਸ ਸਮੇਂ ਸੁਣਾਈ ਜਾਂਦੀ ਹੈ ਤੇ ਅੰਦਰ ਹੋ ਜਾਂਦਾ ਹੈ। ਵੈਸੇ ਤਾਂ ਚਾਹੀਦਾ ਸੀ ਕਿਉਂਕਿ ਉਸ ਨੂੰ ਉਮਰ ਕੈਦ ਹੋਵੇ ਜਾਂ ਫਿਰ ਇਹੋ ਜਿਹੇ ਬੰਦੇ ਨੂੰ ਜਿਸ ਦੇ ਕਾਰਨ ਹਜ਼ਾਰਾਂ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਹਨ, ਆਪਣੇ ਪਰਿਵਾਰ ਉਜਾੜ ਚੁੱਕੇ ਹਨ, ਇਹੋ ਜਿਹੇ ਨੂੰ ਤਾਂ ਫਾਂਸੀ ਦੀ ਸਜ਼ਾ, ਉਮਰ ਕੈਦ ਹੋਣੀ ਚਾਹੀਦੀ ਹੈ। ਲੇਕਿਨ ਨਹੀਂ, ਇਹੋ ਜਿਹਾ ਨਹੀਂ ਹੁੰਦਾ। ਛੇ ਸੱਤ ਸਾਲ ਦੀ ਜੇਲ੍ਹ ਹੁੰਦੀ ਹੈ। ਗੁਰਜੰਟ ਨੂੰ ਲੱਗਦਾ ਹੈ ਕੋਈ ਗੱਲ ਨਹੀਂ, ਹੁਣ ਮੈਂ ਜੇਲ੍ਹ ਦੇ ਵਿੱਚ ਚਲਾ ਜਾਂਦਾ ਹਾਂ, ਬਾਅਦ ਦੇ ਵਿੱਚ ਇਹ ਸਾਰਾ ਕੁਝ ਮੇਰਾ ਹੀ ਹੈ। ਲੇਕਿਨ ਉਸਦੇ ਜੇਲ੍ਹ ਵਿੱਚ ਜਾਣ ਤੋਂ ਮਗਰੋਂ ਵੱਡੇ ਇਲਜ਼ਾਮ ਉਸਦੇ ਖਿਲਾਫ ਲਗਾਏ ਜਾਂਦੇ ਹਨ। ਉਸਦੀ ਪ੍ਰਾਪਰਟੀ ਜ਼ਬਤ ਕਰ ਲਈ ਜਾਂਦੀ ਹੈ। ਸਭ ਪੈਸਾ ਜੋ ਉਸਦੇ ਬੈਂਕਾਂ ਦੇ ਵਿੱਚ ਸੀ, ਫਰੀਜ਼ ਕਰ ਲਿਆ ਜਾਂਦਾ ਹੈ। ਇਹ ਸਾਰਾ ਕੁਝ ਉਸਦੇ ਐਂਟੀ ਪਾਰਟੀਆਂ ਜੋ ਕਿ ਉਸਦੇ ਇਲਾਕੇ ਵਿੱਚ ਨਸ਼ਾ ਵੇਚਣਾ ਚਾਹੁੰਦੀਆਂ ਸਨ, ਜੋ ਕਿ ਉਸਦੇ ਬਿਜ਼ਨਸ ਨੂੰ ਖਤਮ ਕਰਨਾ ਚਾਹੁੰਦੀਆਂ ਸਨ, ਉਹ ਕਰ ਰਹੀਆਂ ਸਨ। ਇਹ ਕੋਈ ਸਮਾਜ ਸੇਵੀ ਨਹੀਂ ਕਰ ਰਿਹਾ ਸੀ। ਇਸ ਦੇ ਨਾਲ ਕਿਸੇ ਦਾ ਭਲਾ ਹੋਣ ਵਾਲਾ ਨਹੀਂ ਸੀ। ਲੇਕਿਨ ਚਲੋ, ਗੁਰਜੰਟ ਦਾ ਮਾੜਾ ਤਾਂ ਹੋ ਰਿਹਾ ਸੀ, ਉਸ ਨੂੰ ਆਪਣੇ ਕਰਮਾਂ ਦੀ ਸਜ਼ਾ ਮਿਲ ਰਹੀ ਸੀ। ਜਿਵੇਂ ਹੀ ਆਪਣੀ ਸਜ਼ਾ ਭੁਗਤ ਕੇ ਬਾਹਰ ਆਇਆ, ਦੇਖਦਾ ਹੈ ਉਸਦੇ ਪੱਲੇ ਕੁਝ ਨਹੀਂ ਹੈ। ਪਰਿਵਾਰ ਵਿਦੇਸ਼ ਦੇ ਵਿੱਚ ਰਹਿ ਰਿਹਾ ਹੈ, ਜੋ ਕਿ ਉਸ ਨੂੰ ਬੁਲਾਉਣਾ ਤੱਕ ਨਹੀਂ ਚਾਹੁੰਦਾ, ਉਸ ਦਾ ਨਾਮ ਲੈਣਾ ਪਸੰਦ ਨਹੀਂ ਕਰਦਾ। ਸਭ ਦੋਸਤ ਮਿੱਤਰ ਜੋ ਕਿ ਕਾਲੀ ਕਮਾਈ ਨੂੰ ਦੇਖ ਕੇ ਉਸਦੇ ਨਾਲ ਸਨ, ਅੱਜ ਉਹ ਵੀ ਚਲੇ ਗਏ ਹਨ। ਉਸਦੀ ਨੌਕਰੀ ਉਸਦੇ ਕੋਲ ਨਹੀਂ ਹੈ, ਰੁਤਬਾ ਸਭ ਜਾ ਚੁੱਕਿਆ ਹੈ। ਜੋ ਉਸਦੇ ਸਾਥੀ ਸਨ ਵਪਾਰ ਦੇ ਵਿੱਚ, ਸਭ ਜਾਂ ਤਾਂ ਮਾਰੇ ਜਾ ਚੁੱਕੇ ਹਨ ਜਾਂ ਫਿਰ ਅੰਦਰ ਬੈਠੇ ਹਨ। ਕੋਈ ਟਾਵਾਂ ਟਾਵਾਂ ਜੋ ਕਿ ਬਾਹਰ ਹੈ, ਉਹ ਵੀ ਗੁਰਜੰਟ ਤੋਂ ਦੂਰੀ ਬਣਾ ਕੇ ਰੱਖਦਾ ਹੈ ਵੀ ਇਹ ਬੰਦਾ ਦੁਬਾਰਾ ਮਰਵਾ ਦੇਗਾ। ਇਸ ਦੇ ਲਾਲਚ ਦਾ ਮੂੰਹ ਸਿਰ ਨਹੀਂ ਹੈ। ਸਭ ਪਾਸੇ ਗੱਲਾਂ ਹਨ ਵੀ ਇਸ ਬੰਦੇ ਨੇ ਸਾਰੀ ਉਮਰ ਬਹੁਤ ਮਾੜੇ ਕੰਮ ਕੀਤੇ ਨੇ, ਸਾਰੀ ਉਮਰ ਇਸਨੇ ਲੋਕਾਂ ਨੂੰ ਮਰਵਾਇਆ ਹੈ। ਚਿੱਟਾ ਵੇਚ ਕੇ ਮਾਵਾਂ ਦੇ ਪੁੱਤ ਉਹਨਾਂ ਤੋਂ ਖੋਏ ਹਨ, ਉਹਨਾਂ ਤੋਂ ਖਿੱਚ ਲਏ ਹਨ। ਕੋਈ ਵੀ ਇਸ ਨੂੰ ਕੰਮ ਤੇ ਰੱਖਣ ਨੂੰ ਤਿਆਰ ਨਹੀਂ ਹੈ, ਇੱਥੋਂ ਤੱਕ ਕਿ ਦਿਹਾੜੀਆਂ ਕਰਨ ਤੇ ਮਜਬੂਰ ਹੈ। ਇਸ ਨੂੰ ਕੋਈ ਨਹੀਂ ਸੁਣਦਾ, ਇਸ ਦੇ ਅੱਗੇ ਪਿੱਛੇ ਕੋਈ ਨਹੀਂ ਹੈ। ਸਭ ਲੋਕ ਇਸ ਨੂੰ ਮਿਹਣੇ ਮਾਰਦੇ ਹਨ। ਮਜਬੂਰੀ ਦੇ ਵਿੱਚ ਭੀਖ ਮੰਗਦਾ ਹੈ, ਭੀਖ ਤੱਕ ਕੋਈ ਨਹੀਂ ਦਿੰਦਾ। ਗੁਰੂ ਘਰ ਜਾਂਦਾ ਹੈ, ਉੱਥੇ ਵੀ ਇਸ ਨੂੰ ਬਾਹਰ ਜੋੜਿਆਂ ਤੇ ਬਿਠਾ ਕੇ ਲੰਗਰ ਛਕਾਇਆ ਜਾਂਦਾ ਹੈ।
ਕਿਉਂਕਿ ਇਸਨੇ ਬਹੁਤ ਮਾੜੇ ਕੰਮ ਕੀਤੇ ਸਨ, ਬਹੁਤ ਮਾਵਾਂ ਦੇ ਪੁੱਤ ਮਰਵਾਏ ਸਨ। ਇਸਨੇ ਝੂਠੇ ਮੁਕਾਬਲਿਆਂ ਦੇ ਵਿੱਚ ਪਤਾ ਨਹੀਂ ਕਿੰਨਿਆਂ ਹੀ ਬੇਕਸੂਰ ਨੌਜਵਾਨਾਂ ਨੂੰ, ਸਿੱਖਾਂ ਨੂੰ ਇਸਨੇ ਇਸ ਤਰ੍ਹਾਂ ਕੀਤਾ ਹੈ। ਇਸ ਦੇ ਖਿਲਾਫ ਕੋਈ ਸਬੂਤ ਤਾਂ ਨਹੀਂ ਹੈ, ਲੇਕਿਨ ਫਿਰ ਵੀ ਸਮਾਜ ਸਭ ਕੁਝ ਜਾਣਦਾ ਹੈ। ਸਭ ਲੋਕ ਇਸ ਨੂੰ ਤਾਨੇ ਮਿਹਣੇ ਮਾਰਦੇ ਹਨ। ਹਾਲਾਂਕਿ ਇਹ ਮਰਦਾ ਨਹੀਂ ਹੈ, ਲੇਕਿਨ ਫਿਰ ਵੀ ਗਲੀਆਂ ਦੇ ਵਿੱਚ ਭਟਕਣ ਨੂੰ ਮਜਬੂਰ ਹੈ। ਬਿਮਾਰੀ ਦੇ ਵਿੱਚ ਇਸ ਦਾ ਕੋਈ ਵਾਲੀ ਵਾਰਸ ਨਹੀਂ ਹੈ। ਕਈ ਕਈ ਦਿਨ ਸੜਕ ਦੇ ਉੱਪਰ ਬਿਮਾਰ ਰਹਿੰਦਾ ਹੈ। ਕੋਈ ਡਾਕਟਰ ਵੀ ਇਸ ਦਾ ਢੰਗ ਨਾਲ ਇਲਾਜ ਨਹੀਂ ਕਰਦਾ। ਅੱਜ ਗਲੀਆਂ ਤੇ ਰੁੜਦਾ ਹੈ। ਰੱਬ ਦੀ ਡਾਂਗ ਭਾਵੇਂ ਆਵਾਜ਼ ਨਹੀਂ ਕਰਦੀ, ਭਾਵੇਂ ਦੇਰ ਨਾਲ ਵੱਜਦੀ ਹੈ, ਲੇਕਿਨ ਜਦੋਂ ਵੱਜਦੀ ਹੈ ਬੰਦੇ ਨੂੰ ਉਸਦੀ ਔਕਾਤ ਦੇ ਵਿੱਚ ਲਿਆਉਂਦੀ ਹੈ। ਜਿਹੜਾ ਬੰਦਾ ਅਸਮਾਨਾਂ ਤੇ ਘੁੰਮਦਾ ਹੈ, ਜਿਹੜਾ ਬੰਦਾ ਆਪਣੇ ਆਪ ਨੂੰ ਸੋਚਦਾ ਹੈ ਵੀ ਮੇਰੇ ਅੱਗੇ ਸਾਰੇ ਲੋਕ ਫਿੱਕੇ ਹਨ, ਮੈਂ ਰੱਬ ਬਣ ਚੁੱਕਿਆ ਹਾਂ, ਰੱਬ ਫਿਰ ਉਸ ਨੂੰ ਰੱਬ ਬਣ ਕੇ ਮਿਲਦਾ ਹੈ, ਰੱਬ ਫਿਰ ਉਸ ਨੂੰ ਥੱਲੇ ਲੈ ਕੇ ਆਉਂਦਾ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।